ਜੈ ਹਿੰਦ ਬਈ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫੇਰ ਆਏ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵੀਡੀਓ ਲੈ ਕੇ। ਤੇ ਦੋਸਤੋ, ਵੀਡੀਓ ਇੰਪੋਰਟੈਂਟ ਇਸ ਕਰਕੇ ਹੈ ਕਿਉਂਕਿ ਇਸ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ ਪੰਜਾਬ ਦੀ ਗਰੁੱਪ D ਭਰਤੀ, ਜਿਹਨੂੰ ਪਿਆਰ ਨਾਲ ਤੁਸੀਂ ਸੇਵਾਦਾਰ ਜਾਂ ਚੌਂਕੀਦਾਰ ਭਰਤੀ ਕਹਿ ਰਹੇ ਹੋ, ਉਸ ਦੇ ਸਿਲੇਬਸ ਬਾਰੇ। ਹਾਲਾਂਕਿ ਅਫੀਸ਼ੀਅਲ ਸਿਲੇਬਸ ਤਾਂ ਜਾਰੀ ਨਹੀਂ ਹੋਇਆ, ਬਟ ਇਹ ਜਿਹੜਾ ਸਿਲੇਬਸ ਤੁਸੀਂ ਦੇਖ ਰਹੇ ਹੋ, ਇਹ ਪੀ ਟ੍ਰਿਪਲ ਐਸ ਬੀ ਦੀ ਹੁਣੇ ਤੱਕ ਜਿੰਨੀ ਵੀ ਭਰਤੀਆਂ ਹੋਈ ਹੈ, ਸਭ ਤੋਂ ਘੱਟ ਕੁਆਲੀਫਿਕੇਸ਼ਨ ਵਾਲੀ ਭਰਤੀ ਦਾ ਹੈ ਤੇ ਇਹ ਹੈ ਜੀ ਬਾਰ੍ਹਵੀਂ ਪਾਸ ਦਾ ਸਿਲੇਬਸ, ਠੀਕ ਹੈ? ਤੇ ਤੁਹਾਡੀ ਭਰਤੀ ਹੈ ਜੀ ਅੱਠਵੀਂ ਪਾਸ। ਤਾਂ ਮੰਨ ਲਓ ਇਹ ਜਿਹੜਾ ਸਿਲੇਬਸ ਤੁਸੀਂ ਦੇਖੋਗੇ, ਇਸ ਤੋਂ ਘੱਟ ਲੈਵਲ ਦਾ ਹੀ ਤੁਹਾਡਾ ਸਿਲੇਬਸ ਰਹਿਣ ਵਾਲਾ ਹੈ। ਸੋ ਫਟਾਫਟ ਆਪਾਂ ਦੇਖ ਲੈਂਦੇ ਹਾਂ ਕਿ ਜਿਹੜਾ ਗਰੁੱਪ D ਭਰਤੀ ਦਾ ਸਿਲੇਬਸ ਹੋਏਗਾ, ਸੇਵਾਦਾਰ ਭਰਤੀ ਵਾਲਾ ਸਿਲੇਬਸ ਹੋਏਗਾ, ਉਸ ਦੇ ਵਿੱਚ ਕੀ ਕੁਝ ਰਹਿਣ ਵਾਲਾ ਹੈ, ਕਿਸ ਤਰੀਕੇ ਨਾਲ ਤੁਸੀਂ ਪਹਿਲਾਂ ਜਿਹੜੀ ਆਪਦੀ ਤਿਆਰੀ ਸਟਾਰਟ ਕਰ ਦੇਣੀ ਹੈ, ਕਿਉਂਕਿ ਸਿਲੇਬਸ ਦਾ ਹਾਲੇ ਤੱਕ ਕੋਈ ਪਤਾ ਨਹੀਂ ਵੀ ਕਦੋਂ ਆਏਗਾ। ਸੋ ਤੁਸੀਂ ਤਿਆਰੀ ਤਾਂ ਬਾਈ ਕਰਨੀ ਹੋਏਗੀ, ਐਦਾਂ ਤਾਂ ਹੈ ਨਹੀਂ ਵੀ ਤੁਸੀਂ ਬੈਠੇ ਰਹੋਗੇ। ਤਾਂ ਤੁਸੀਂ ਆਪਦੀ ਤਿਆਰੀ ਕਿਹੜੇ ਹਿਸਾਬ ਨਾਲ ਕਰਨੀ ਹੈ, ਉਹ ਸੁਣ ਲਓ। ਇਹ ਜਿਹੜਾ ਤੁਸੀਂ ਸਿਲੇਬਸ ਦੇਖ ਰਹੇ ਹੋ ਦੋਸਤੋ, ਇਸ ਦੇ ਵਿੱਚ ਤੁਸੀਂ ਦੇਖੋਗੇ ਸਭ ਤੋਂ ਵੱਡਾ ਪੋਰਸ਼ਨ ਹੈ ਜੀ ਜੀਕੇ ਦਾ। ਇਸ ਦੇ ਵਿੱਚ ਇੰਡੀਆ ਜੀਕੇ ਹੋ ਗਈ ਆਪਣੀ, ਠੀਕ ਹੈ, ਉਸ ਦੇ ਵਿੱਚੋਂ ਕੁਝ ਇੰਪੋਰਟੈਂਟ ਚੀਜ਼ਾਂ ਪੁੱਛੀ ਜਾਏਗੀ, ਪੋਲਿਟੀ ਦੇ ਵਿੱਚੋਂ ਪੁੱਛ ਲਈ ਜਾਏਗੀ, ਠੀਕ ਹੈ? ਤਾਂ ਇਹ ਸਾਰੀ ਕੁਝ ਚੀਜ਼ਾਂ ਤੁਹਾਨੂੰ ਪੁੱਛੀ ਜਾਏਗੀ। ਬਟ ਇੱਥੇ ਤੁਸੀਂ ਦੇਖੋਗੇ ਲੈਵਲ ਕਾਫੀ ਹਾਈ ਪੁੱਛਿਆ ਜਾਂਦਾ ਹੈ, ਬਟ ਤੁਹਾਡੇ ਵਾਲੇ ਪੇਪਰ ਦੇ ਵਿੱਚ ਕਾਫੀ ਲੋ ਲੈਵਲ ਦੀ ਚੀਜ਼ਾਂ ਪੁੱਛੀ ਜਾਏਗੀ। ਬਟ ਐਦਾਂ ਵੀ ਨਾ ਸੋਚੋ ਕਿ ਜਮਾਂ ਹੀ ਨਿਲ ਹੋ ਜਾਏਗਾ, ਥੋੜਾ ਮੋਟਾ ਲੈਵਲ ਰਹੇਗਾ, ਬਟ ਇੰਨਾ ਹਾਈ ਪ੍ਰੋਫਾਈਲ ਤੁਹਾਡੇ ਤੋਂ ਨਹੀਂ ਪੁੱਛਿਆ ਜਾਏਗਾ। ਤਾਂ ਸਭ ਤੋਂ ਪਹਿਲਾ ਕੰਮ ਬਾਈ, ਤੁਸੀਂ ਆਪਦੀ ਜੀਕੇ ਵਧੀਆ ਤਰੀਕੇ ਨਾਲ ਤਿਆਰ ਕਰ ਲੈਣੀ ਹੈ। ਸੋ ਇੱਥੇ ਦੋਸਤੋ ਜੀਕੇ ਹੋ ਗਈ, ਫਿਰ ਤੁਹਾਡੇ ਤੋਂ ਪੁੱਛੀ ਜਾਏਗੀ ਜੀ ਪੰਜਾਬ ਜੀਕੇ। ਤੇ ਪੰਜਾਬ ਜੀਕੇ ਦੋਸਤੋ ਇੱਥੇ ਤਾਂ ਸਤਾਰਾਂ ਕੁ ਨੰਬਰਾਂ ਦੀ ਪੁੱਛੀ ਗਈ ਹੈ ਸੌ ਨੰਬਰਾਂ ਦੇ ਪੇਪਰ ਦੇ ਵਿੱਚੋਂ, ਬਟ ਤੁਸੀਂ ਮੰਨ ਲਓ ਵੀ ਤੁਹਾਨੂੰ ਵੀਹ ਤੋਂ ਪੱਚੀ ਨੰਬਰਾਂ ਤੱਕ ਦੀ ਪੰਜਾਬ ਜੀਕੇ ਪੁੱਛੀ ਜਾ ਸਕਦੀ ਹੈ, ਠੀਕ ਹੈ? ਸੋ ਕੁੱਲ ਮਿਲਾ ਕੇ ਆਪਾਂ ਜੀਕੇ ਵਾਲੇ ਜੇ ਪੋਰਸ਼ਨ ਦੀ ਗੱਲ ਕਰੀਏ ਤਾਂ ਤੁਸੀਂ ਮੰਨ ਲਓ ਕਿ ਪੰਜਾਹ ਨੰਬਰਾਂ ਦੇ ਆਸੇ-ਪਾਸੇ ਤੁਹਾਡਾ ਜੀਕੇ ਵਾਲਾ ਪੋਰਸ਼ਨ ਆਰਾਮ ਨਾਲ ਬਣ ਜਾਏਗਾ। ਜੇ ਤੁਹਾਡੀ ਜੀਕੇ ਸਟਰੋਂਗ ਹੈ ਤਾਂ ਤੁਸੀਂ ਇੱਥੇ ਵਧੀਆ ਸਕੋਰ ਕਰ ਸਕਦੇ ਹੋ। ਉਸ ਤੋਂ ਬਾਅਦ ਦੋਸਤੋ ਹੋਰ ਸਬਜੈਕਟਾਂ ਦੀ ਗੱਲ ਕਰੀਏ, ਮੈਥ ਰੀਜ਼ਨਿੰਗ ਦੀ, ਠੀਕ ਹੈ, ਇਸ ਪੇਪਰ ਦੇ ਵਿੱਚ ਤਾਂ ਪੱਚੀ ਨੰਬਰਾਂ ਦੀ ਹੈ, ਬਟ ਤੁਹਾਨੂੰ ਮੰਨ ਕੇ ਚੱਲੋ ਮਸਾਂ ਕੁ ਵੀਹ ਨੰਬਰਾਂ ਦੀ ਆਉਣ ਦੇ ਚਾਂਸ ਹੈ, ਠੀਕ ਹੈ? ਤਾਂ ਮੈਥ ਰੀਜ਼ਨਿੰਗ ਬਿਲਕੁਲ ਬੇਸਿਕ ਬੇਸਿਕ ਕੁਐਸਚਨ ਜਿਹੜੇ ਤੁਹਾਡੇ ਤੋਂ ਪੁੱਛੇ ਜਾਣਗੇ। ਸੋ ਤੁਸੀਂ ਜ਼ਿਆਦਾ ਪਰੇਸ਼ਾਨ ਨਹੀਂ ਹੋਣਾ। ਕਈ ਜਵਾਨ ਕਹਿ ਰਹੇ ਵੀ ਸਾਨੂੰ ਮੈਥ ਨਹੀਂ ਆਉਂਦਾ, ਕਈ ਕਹਿ ਰਹੇ ਰੀਜ਼ਨਿੰਗ ਨਹੀਂ ਆਉਂਦੀ, ਤਾਂ ਪਰੇਸ਼ਾਨ ਨਾ ਹੋ। ਜ਼ਿਆਦਾ ਕੋਈ ਤਗੜੀ ਤੁਹਾਡੇ ਤੋਂ ਮੈਥ ਰੀਜ਼ਨਿੰਗ ਨਹੀਂ ਪੁੱਛੀ ਜਾਏਗੀ। ਇੱਕ ਨੋਰਮਲ ਜੇ ਲੈਵਲ ਦੇ ਕੁਐਸਚਨ ਜਿਹੜੇ ਕਿ ਆਪਾਂ ਗਰੁੱਪ ਦੇ ਵਿੱਚ ਕਰ ਰਹੇ ਹਾਂ, ਉੱਦਾਂ ਦੇ ਹੀ ਕੁਐਸਚਨ ਤੁਹਾਨੂੰ ਦੇਖਣ ਨੂੰ ਮਿਲਣਗੇ। ਜੇ ਮੈਥ ਰੀਜ਼ਨਿੰਗ ਆਇਆ ਤਾਂ ਤੁਸੀਂ ਆਰਾਮ ਨਾਲ ਕਰ ਲਓਗੇ, ਜੇ ਮਾੜਾ ਮੋਟਾ ਵੀ ਤੁਸੀਂ ਮੈਥ ਰੀਜ਼ਨਿੰਗ ਕਰਿਆ ਹੋਇਆ। ਉਸ ਤੋਂ ਬਾਅਦ ਦੋਸਤੋ ਪੰਜਾਬੀ ਵਾਲੇ ਪੋਰਸ਼ਨ ਦੀ ਗੱਲ ਕਰੀਏ ਤਾਂ ਇਹ ਜਿਹੜਾ ਤੁਹਾਡਾ ਪੋਰਸ਼ਨ ਹੈ ਦੋਸਤੋ, ਇੱਥੇ ਤਾਂ ਤੇਰਾਂ ਨੰਬਰਾਂ ਦਾ ਹੈ ਤੇ ਤੁਹਾਡੇ ਵਾਲੇ ਪੇਪਰ ਦੇ ਵਿੱਚ ਤੁਸੀਂ ਮੰਨ ਲਓ ਕਿ ਪੰਦਰਾਂ ਨੰਬਰਾਂ ਦੇ ਆਸੇ-ਪਾਸੇ ਪੋਰਸ਼ਨ ਤੁਹਾਡਾ ਹੋ। ਤੇ ਇੰਗਲਿਸ਼ ਵਾਲਾ ਦੋਸਤੋ ਪੋਰਸ਼ਨ ਇੱਥੇ ਤਾਂ ਬਾਰਾਂ ਨੰਬਰਾਂ ਦਾ ਹੈ, ਬਟ ਮੈਨੂੰ ਤੁਹਾਡੇ ਵਾਲੇ ਪੇਪਰ ਦੇ ਵਿੱਚ ਚਾਂਸ ਘੱਟ ਲੱਗਦਾ ਹੈ ਵੀ ਇੰਗਲਿਸ਼ ਪੁੱਛੀ ਜਾਏਗੀ। ਜੇ ਪੁੱਛੀ ਵੀ ਗਈ ਤਾਂ ਮੰਨ ਲਓ ਪੰਜ ਕੁ ਨੰਬਰਾਂ ਦੀ ਮਸਾਂ ਪੁੱਛੀ ਜਾਏਗੀ, ਠੀਕ ਹੈ, ਇੰਗਲਿਸ਼ ਤੇ ਕੰਪਿਊਟਰ। ਸੋ ਤੁਸੀਂ ਆਪ ਦਾ ਜਿਹੜਾ ਮੇਨ ਫੋਕਸ ਰੱਖਣਾ ਬਈ, ਉਹ ਰੱਖਣਾ ਹੈ ਜੀ ਤੁਸੀਂ ਜੀਕੇ ਤੇ, ਠੀਕ ਹੈ? ਉਹ ਭਾਵੇਂ ਇੰਡੀਆ ਜੀਕੇ ਹੋਏ, ਭਾਵੇਂ ਪੰਜਾਬ ਜੀਕੇ ਹੋਏ, ਭਾਵੇਂ ਕਰੰਟ ਹੋਏ, ਠੀਕ ਹੈ। ਸੋ ਪੰਜਾਬ ਦੀ ਜੀਕੇ ਨੂੰ ਤਾਂ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਕਵਰ ਕਰ ਲੈਣਾ ਹੈ। ਇੰਡੀਆ ਜੀਕੇ ਦੇ ਜਿਹੜੇ ਕੁਝ ਇੰਪੋਰਟੈਂਟ ਕੁਐਸਚਨ ਕਿ ਪਹਿਲਾਂ ਵਾਲੇ ਪੇਪਰਾਂ ਵਿੱਚ ਬਣ ਚੁੱਕੇ ਆ, ਉਹ ਕੁਐਸਚਨ ਤੁਸੀਂ ਕਵਰ ਕਰ ਲੈਣੇ, ਠੀਕ ਹੈ। ਕਰੰਟ ਦੇ ਕੁਐਸਚਨ ਤੁਸੀਂ ਕਵਰ ਕਰ ਲੈਣੇ, ਇੰਨੇ ਨਾਲ ਤੁਹਾਡਾ ਕੰਮ ਚੱਲ ਜਾਏਗਾ। ਤੇ ਬਾਕੀ ਬਈ ਮੈਥ ਰੀਜ਼ਨਿੰਗ ਦੀ ਡੇਲੀ ਇੱਕ ਦੋ ਕਲਾਸਾਂ ਲਾ ਲਿਆ ਕਰੋ, YouTube ਤੇ ਕਾਫੀ ਫ੍ਰੀ ਕਲਾਸਾਂ ਵੀ ਪਈ ਹੈ, ਹਾਲੇ ਤੱਕ ਤੁਹਾਨੂੰ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ, ਠੀਕ ਹੈ। ਪਹਿਲਾਂ ਤੁਸੀਂ ਆਪਦੇ ਜੀਕੇ ਵਾਲਾ ਪੋਰਸ਼ਨ ਕਵਰ ਕਰ ਲਿਓ। ਤੇ ਬਈ ਇੱਕ ਹੋਰ ਛੋਟੀ ਜਿਹੀ ਜਾਣਕਾਰੀ, ਜੇ ਤੁਸੀਂ ਸਾਡੇ ਨਾਲ ਜੁੜ ਕੇ ਜੀਕੇ ਵਾਲਾ ਪੋਰਸ਼ਨ ਕਵਰ ਕਰਨਾ ਚਾਹੁੰਦੇ ਹੋ, ਜਿੱਦਾਂ ਕਿ ਕਾਫੀ ਜਵਾਨ ਮੈਸੇਜ ਕਰ ਰਹੇ ਸੀ WhatsApp ਤੇ ਵੀ, ਗਰੁੱਪ ਦੇ ਵਿੱਚ ਵੀ ਪੁੱਛ ਰਹੇ ਸੀ, ਤਾਂ ਜੇ ਦੋਸਤੋ ਤੁਸੀਂ ਸਾਡੇ ਵਾਲੇ ਗਰੁੱਪ ਦੇ ਨਾਲ ਜੁੜ ਕੇ ਜੀਕੇ ਦੀ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਠੀਕ ਹੈ, ਆਪਣਾ ਸਪੈਸ਼ਲ ਬੈਚ ਜਿਹੜਾ ਹੈ ਉਹ ਸਿਰਫ ਚਾਰ ਸੌ ਨੜਿੰਨਵੇਂ ਰੁਪਏ ਦੇ ਵਿੱਚ ਜੁਆਇਨ ਕਰ ਸਕਦੇ ਹੋ, ਠੀਕ ਹੈ। ਇਹ ਆਫਰ ਦੋਸਤੋ ਲਿਮਟਿਡ ਟਾਈਮ ਵਾਸਤੇ ਹੈ, ਕਿਉਂਕਿ ਚਾਰ ਸੌ ਨੜਿੰਨਵੇਂ ਦੇ ਵਿੱਚ ਜਿਹੜਾ ਹੈ ਤੁਹਾਨੂੰ ਪੰਜਾਬ ਜੀਕੇ, ਇੰਡੀਆ ਜੀਕੇ ਤੇ ਕਰੰਟ ਅਫੇਅਰਸ ਇਹ ਤਿੰਨੇ ਚੀਜ਼ਾਂ ਕਵਰ ਕਰਵਾਈ ਜਾਏਗੀ, ਜਿਹੜੀ ਕਿ ਆਪਣੇ ਆਪ ਦੇ ਵਿੱਚ ਇੱਕ ਵੱਡੇ ਵੱਡੇ ਸਬਜੈਕਟ ਹੁੰਦੇ ਆ। ਤਾਂ ਦੋਸਤੋ ਇਹ ਜਿਹੜਾ ਚਾਰ ਸੌ ਨੜਿੰਨਵੇਂ ਰੁਪਏ ਪ੍ਰਾਈਸ ਹੈ, ਇਹ ਲਿਮਟਿਡ ਟਾਈਮ ਵਾਸਤੇ ਰਹਿਣ ਵਾਲਾ ਹੈ, ਕਿਉਂਕਿ ਤੁਸੀਂ ਦੇਖੋਗੇ ਇਹ ਜਿਹੜਾ ਤੁਹਾਡਾ ਪੰਜਾਬ ਜੀਕੇ ਹੋ ਗਿਆ, ਇੰਡੀਆ ਜੀਕੇ ਹੋ ਗਿਆ, ਕਰੰਟ ਅਫੇਅਰ ਹੋ ਗਿਆ, ਇਹ ਆਪਦੇ ਆਪ ਦੇ ਵਿੱਚ ਇੱਕ ਪੂਰੇ ਸਬਜੈਕਟ ਹੁੰਦੇ ਆ, ਠੀਕ ਹੈ। ਤਾਂ ਇਹਨਾਂ ਦੇ ਵਿੱਚੋਂ ਇੰਪੋਰਟੈਂਟ ਚੀਜ਼ਾਂ ਜਿਹੜੀਆਂ ਉਹ ਤੁਹਾਨੂੰ ਕਰਵਾਈ ਜਾਏਗੀ। ਪੰਜਾਬ ਜੀਕੇ ਤਾਂ ਵਾਹਵਾ ਲੈਵਲ ਦੀ ਤੁਹਾਨੂੰ ਕਰਵਾ ਦਿੱਤੀ ਜਾਏਗੀ, ਬਾਕੀ ਇੰਡੀਆ ਦੀ ਤੇ ਕਰੰਟ ਦੀ ਜਿਹੜੇ ਲਾਈਟ ਜਿਹੇ ਕੁਐਸਚਨ ਹੋਣਗੇ, ਜਿਹੜੇ ਗਰੁੱਪ ਡੀ ਦੇ ਲੈਵਲ ਦੇ ਹੋਣਗੇ, ਉਹ ਸਾਰੇ ਤੁਹਾਨੂੰ ਕਵਰ ਕਰਵਾ ਦਿੱਤੇ ਜਾਣਗੇ, ਠੀਕ ਹੈ। ਸੋ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਆਪਣਾ ਇਹ ਸਪੈਸ਼ਲ ਬੈਚ ਤੁਸੀਂ ਜੁਆਇਨ ਕਰ ਲਿਓ, ਬਟ ਹਾਂ ਆਫਰ ਲਿਮਟਿਡ ਟਾਈਮ ਵਾਸਤੇ ਹੈ, ਬਾਅਦ ਵਿੱਚ ਜੁਆਇਨ ਕਰੋਗੇ ਤਾਂ ਇਸ ਦੀ ਪ੍ਰਾਈਸ ਤੁਹਾਨੂੰ ਹਜ਼ਾਰ ਦੇ ਨੇੜੇ ਤੇੜੇ ਦੇਖਣ ਨੂੰ ਮਿਲੇਗੀ, ਠੀਕ ਹੈ। ਸੋ ਇਹ ਅਪਡੇਟ ਹੋ ਗਿਆ। ਇਸ ਤੋਂ ਇਲਾਵਾ ਜੇ ਤੁਸੀਂ ਫ੍ਰੀ ਤਿਆਰੀ ਕਰਨਾ ਚਾਹੁੰਦੇ ਹੋ ਸਾਡੇ ਨਾਲ ਤਾਂ ਆਪਣਾ ਜਿਹੜਾ ਟੈਲੀਗ੍ਰਾਮ ਵਾਲਾ ਗਰੁੱਪ ਹੈ ਉਹ ਤੁਸੀਂ ਜੁਆਇਨ ਕਰ ਸਕਦੇ ਹੋ। ਉਸ ਦੇ ਵਿੱਚ ਪੰਦਰਾਂ ਵੀਹ ਕੁਐਸਚਨ ਤੁਹਾਨੂੰ ਕਰਵਾਏ ਜਾਂਦੇ ਆ ਡੇਲੀ ਦੇ, ਜੀਕੇ ਵੀ ਹੁੰਦੀ ਹੈ, ਮੈਥ ਰੀਜ਼ਨਿੰਗ ਵੀ ਹੁੰਦੀ ਹੈ, ਠੀਕ ਹੈ। ਉਸ ਦੇ ਵਿੱਚ ਮਿਕਸ ਕੁਐਸਚਨ ਰਹਿੰਦੇ ਆ, ਉਹ ਤੁਸੀਂ ਜੁਆਇਨ ਕਰ ਸਕਦੇ ਹੋ। ਤਾਂ ਇਹ ਅਪਡੇਟ ਸੀ ਦੋਸਤੋ। ਬਾਕੀ ਇਸ ਤੋਂ ਇਲਾਵਾ ਭਰਤੀਆਂ ਬਾਰੇ ਕੋਈ ਅਪਡੇਟ ਆਇਆ ਤਾਂ ਤੁਹਾਨੂੰ ਪ੍ਰੋਵਾਈਡ ਕਰਵਾ ਦਿਆਂਗੇ। ਬਾਕੀ ਡੇਲੀ ਕਲਾਸ ਤਾਂ ਆਪਣੀ ਲੱਗਦੀ ਹੈ, ਉਹ ਵੀ ਲਾ ਲਿਆ ਕਰੋ, ਠੀਕ ਹੈ। ਤੁਹਾਡਾ ਕੋਈ ਡਾਊਟ ਹੋਏ, ਸਵਾਲ ਹੋਏ, ਕਮੈਂਟ ਕਰਕੇ ਪੁੱਛ ਲਿਓ ਤੇ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। ਉਦੋਂ ਤੱਕ ਦੇ ਲਈ ਰੱਬ ਰਾਖਾ।